ਇੱਕ ਉੱਚ ਅਧਿਕਾਰੀ ਦੇ ਕੁੱਤੇ ਦੀ ਮੌਤ ਤੋਂ ਬਾਅਦ Ludhiana ਸਥਿਤ Guru Angad Dev Veterinary and Animal Sciences University ਦੇ doctor ਦੇ ਖਿਲਾਫ CASE ਦਰਜ ਕਰਨ ਦੇ ਵਿਰੁੱਧ university ਦੇ ਸਟਾਫ ਵੱਲੋਂ ਹਸਪਤਾਲ ਦੀ ਓਪੀਡੀ ਨੂੰ ਦੋ ਘੰਟੇ ਲਈ ਬੰਦ ਰੱਖ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਦਾ ਆਰੋਪ ਸੀ ਕਿ ਬੀਤੇ ਦਿਨੀ ਇੱਕ ਉੱਚ ਅਧਿਕਾਰੀ ਦੇ ਸੁਰੱਖਿਆ ਕਰਮੀ ਉਹਨਾਂ ਦੇ ਕੁੱਤੇ ਨੂੰ ਲੈ ਕੇ ਆਏ ਸੀ। doctor ਵੱਲੋਂ ਕੁੱਤੇ ਦਾ ਸੈਂਪਲ ਲੈਣ ਤੋਂ ਬਾਅਦ ਰਿਪੋਰਟ ਆਉਣ ਤੱਕ ਹੀ ਉਹਨਾਂ ਨੂੰ ਉਸੇ ਵਾਪਸ ਜਾਣ ਨੂੰ ਕਿਹਾ, ਲੇਕਿਨ ਹਸਪਤਾਲ ਦੇ ਬਾਹਰ ਸੁਰੱਖਿਆ ਕਰਮੀ ਨੇ ਕੁੱਤਿਆਂ ਨੂੰ ਦਬੋਚ ਕੇ ਇੱਕ ਸਟੂਡੈਂਟ ਨੂੰ ਉਸਦੇ ਬਲੱਡ ਦਾ ਸੈਂਪਲ ਲੈਣ ਲਈ ਆਖਿਆ। ਇਸ ਦੌਰਾਨ ਕੁੱਤੇ ਦੀ ਮੌਤ ਹੋ ਗਈ, ਜਦਕਿ ਇਸ ਦੇ ਉਲਟ ਉੱਚ ਅਧਿਕਾਰੀ ਦੇ ਸੁਰੱਖਿਆ ਕਰਮੀ ਦੀ ਸ਼ਿਕਾਇਤ ਵਿੱਚ ਆਰੋਪ ਲਗਾਇਆ ਗਿਆ ਕਿ doctor ਦੁਆਰਾ ਕੁੱਤੇ ਦੇ ਮੂੰਹ ਤੇ ਕੋਈ ਬੋਰੀ ਲਪੇਟੀ ਗਈ, ਜਿਸ ਦੇ ਚਲਦੇ ਉਸ ਦੀ ਮੌਤ ਹੋ ਗਈ ਹੈ ਅਤੇ CASE ਦਰਜ ਕਰ ਲਿਆ ਗਿਆ। ਉਹਨਾਂ ਆਰੋਪ ਲਗਾਇਆ ਕਿ ਇਹ ਉੱਚ ਅਧਿਕਾਰੀ ਵੱਲੋਂ ਆਪਣੀ ਅਧਿਕਾਰਿਕ ਤਾਕਤ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ, ਜਿਸ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ CASE ਨੂੰ ਰੱਦ ਕੀਤਾ ਜਾਵੇ ਅਤੇ ਉਕਤ ਉੱਚ ਅਧਿਕਾਰੀ ਅਤੇ ਸੁਰੱਖਿਆ ਕਰਮੀ ਤੇ ਤਾਕਤ ਦਾ ਦੁਰਉਪਯੋਗ ਕਰਨ ਨੂੰ ਲੈ ਕੇ ਸਖਤ ਕਾਰਵਾਈ ਕੀਤੀ ਜਾਵੇ।
ਮਾਮਲਾ ਇਹ ਹੈ ਕਿ ਇੱਕ ਪੈਟ ਲੈ ਕੇ ਆਇਆ ਜਾਂਦਾ ਡੌਗ 'ਚ ਇੱਥੇ hospital 'ਚ, ਤੇ ਕਿਸੇ ਹਾਇਰ ਆਫੀਸ਼ੀਅਲ ਦਾ ਪੈਟ ਸੀ। ਬਾਡੀਗਾਰਡ ਉਹਨੂੰ ਲੈ ਕੇ ਆਉਂਦੇ ਆ, ਹਾਇਰ ਆਫੀਸ਼ੀਅਲ ਆਪ ਨਹੀਂ ਆਉਂਦਾ। ਤੇ ਉਹ ਅਸੀਂ ਉਹਨੂੰ ਉਹਦਾ ਕੁਛ ਕੁ ਸੈਂਪਲ ਲੈ ਲਏ, ਉਹਨਾਂ ਨੂੰ ਕਿਹਾ ਕਿ ਤੁਸੀਂ ਲੈ ਜਾਓ, ਇਹਦੇ ਰਿਪੋਰਟ ਤੋਂ ਬਾਅਦ ਟਰੀਟਮੈਂਟ ਕਰਾਂਗੇ। ਜਦੋਂ ਉਹ ਲੈ ਕੇ ਜਾਂਦੇ ਆ, ਇੱਕ ਸਟੂਡੈਂਟ ਨੂੰ ਕਹਿੰਦੇ ਅਸੀਂ ਇਹਨੂੰ ਜ਼ੋਰ ਕੇ ਫੜਦੇ ਹਾਂ, ਤੁਸੀਂ ਇਹਦਾ ਬਲੱਡ ਲੈ ਲਓ। ਜਦੋਂ ਉਹ ਜ਼ੋਰ ਕੇ ਉਹਨਾਂ ਨੂੰ ਡੌਗ ਨੂੰ ਫੜਦੇ ਆ hospital ਦੀ ਪ੍ਰੀਮਿਸਿਸ ਦੇ ਬਾਹਰਲੇ ਪਾਸੇ ਹੀ, ਤਾਂ ਡੌਗ ਦੀ ਡੈਥ ਹੋ ਜਾਂਦੀ ਹੈ ਸਫੋਕੇਸ਼ਨ ਨਾਲ। ਤੇ ਉਦੋਂ ਇਹ ਉਹ ਮਾਮਲਾ ਇਹ ਐਫ ਆਈ ਆਰ ਲੌਜ ਇਹ ਕਰਾਉਂਦੇ ਆ ਕਿ doctor ਦੇ ਫੜਨ ਨਾਲ, ਕਿ doctor ਨੇ ਉਹਦੇ ਬੋਰੀ ਨਾਲ ਕੁਛ ਮੂੰਹ ਘੁੱਟਦਾ, ਇੱਦਾਂ ਦਾ ਕੁਛ ਗਲਤ ਐਫ ਆਈ ਆਰ ਕਰਾਉਂਦੇ ਆ, ਜਿਹੜੀ ਕਿ ਬਿਲਕੁਲ ਗਲਤ ਹੈ। ਅਸੀਂ ਇਹਦਾ ਨਿਖੰ ਨਿਖੇਧੀ ਕਰਦੇ ਹਾਂ, ਜਿਹੜੀ ਕਿ ਸਰਾਸਰ ਇੱਕ ਆਪਣੇ ਵੱਲੋਂ ਮਨਘੜਤ ਸਟੋਰੀ ਹੈ, ਤੇ ਉਸ ਐਫ ਆਈ ਆਰ ਦਾ ਅਸੀਂ ਵਿਰੋਧ ਕਰਦੇ ਹਾਂ। ਐਫ ਆਈ ਆਰ ਵਿਡਰਾ ਕੀਤੀ ਜਾਵੇ ਤੇ ਆਫੀਸ਼ੀਅਲ ਜਿਹੜਾ ਹੈ, ਜਿਹਨੇ ਇਹ ਝੂਠੀ ਐਫ ਆਈ ਆਰ ਕਰਾਈ ਹੈ ਜਾਂ ਨਾਲ ਜਿਹੜੇ ਅਕੰਪਨੀ ਕੀਤੇ ਆ, ਉਹਦੇ ਆਫੀਸ਼ੀਅਲ ਮਸ਼ੀਨਰੀ ਉਹਨੇ ਮਿਸਯੂਜ਼ ਕੀਤੀ ਹੈ, ਉਹਤੇ ਕਾਰਵਾਈ ਕੀਤੀ ਜਾਵੇ। ਉਦੋਂ ਤੱਕ ਅਸੀਂ ਆਪਣਾ ਧਰਨਾ ਜਾਰੀ ਰੱਖਾਂਗੇ। ਅਸੀਂ ਅੱਜ ਓ ਪੀ ਡੀ ਸਸਪੈਂਡ ਕੀਤੀ ਹੈ ਦੋ ਘੰਟੇ ਲਈ। ਜੇ ਸਾਨੂੰ ਕੋਈ ਗੌਰਮੈਂਟ ਵੱਲੋਂ ਕਾਰਵਾਈ ਨਾ ਕੀਤੀ ਗਈ, ਅਸੀਂ ਇਹ ਓ ਪੀ ਡੀ ਨੂੰ ਸਸਪੈਂਡ ਰੱਖਾਂਗੇ ਕਾਫੀ ਦੇਰ। ਹਾਂ, ਉਹਨਾਂ ਨੇ ਉਹਨਾਂ ਨੇ ਨਾਂ ਲਿਖਾਇਆ ਬਲਜੀਤ ਸਿੰਘ ਨਾਂ ਦਾ ਕੋਈ ਗਾਰਡ ਸੀਗੇ, ਬਾਡੀਗਾਰਡ, ਜਿਹੜੇ ਕਿ ਇਹ ਡੌਗ ਲੈ ਕੇ ਆਏ ਸੀਗੇ। ਕੋਈ ਜੁਡੀਸ਼ਰੀ ਦੇ ਇਹ ਬਾਡੀਗਾਰਡ ਸੀਗੇ, ਜਿਹੜਾ ਕਿ ਮਿਸਯੂਜ਼ ਆਫ ਆਫੀਸ਼ੀਅਲ ਉਹਨਾਂ ਦੀ ਪੋਜੀਸ਼ਨ ਹੈ ਕਿ ਆਪਣੇ ਬਾਡੀਗਾਰਡ ਨੂੰ ਡੌਗ ਦੇ ਨਾਲ ਭੇਜਣਾ, ਜਦੋਂ ਕਿ ਪੈਟ ਨੂੰ ਅਸੀਂ ਕਿੰਨਾ ਲਵ ਕਰਦੇ ਹਾਂ, ਆਪ ਲੈ ਕੇ ਆਉਂਦੇ ਹਾਂ। ਹਾਲਾਂਕਿ ਅੱਜ ਕੱਲ੍ਹ ਕੋਰਟ ਨਹੀਂ ਚੱਲ ਰਹੇ ਤੇ ਫਿਰ ਵੀ ਆਪ ਨਹੀਂ ਲੈ ਕੇ ਆਉਂਦੇ। ਇਸ ਆਪ ਕਰੋਨਾ ਟਾਈਮ 'ਚ ਵੀ ਅਸੀਂ ਸਰਵਿਸ ਦੇ ਰਹੇ ਹਾਂ, ਤੇ ਉਹ ਪੈਟ ਨੂੰ ਆਪਣੇ ਜਿਹੜਾ ਕਿ ਇੱਕ ਫੈਮਿਲੀ ਦਾ ਮੈਂਬਰ ਹੁੰਦਾ, ਇੱਕ ਬਾਡੀਗਾਰਡ ਦੇ ਥਰੂ ਭੇਜ ਰਹੇ ਆ, ਤੇ ਜਿਹੜੇ ਨੂੰ।
Ludhiana ਤੋਂ bureau report, S M Z news.